ਹਲਕਾ ਦੱਖਣੀ ਦੀ ਵਾਰਡ ਨੰਬਰ 46 ਦੇ ਕਾਂਗਰਸ ਦੇ ਉਮੀਦਵਾਰ ਨਵਪ੍ਰੀਤ ਸਿੰਘ ਨਵੀ ਜੌੜਾ ਵੱਲੋਂ ਇਲਾਕੇ ਦੇ ਵੱਖ-ਵੱਖ ਬਜਾਰਾਂ ਵਿੱਚ ਆਪਣਾ ਚੋਣ ਪ੍ਰਚਾਰ ਕੀਤਾ ਗਿਆ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਜੇ ਕਿ ਕਿਵੇਂ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਲੋਕ ਜਿਹੜੇ ਨੇ ਉਹਨਾਂ ਨੂੰ ਸਿਰੋਪਾਉ ਪਾ ਕੇ ਉਹਨਾਂ ਦਾ ਸਵਾਗਤ ਕਰ ਰਹੇ ਨੇ ਤੇ 21 ਤਰੀਕ ਵਾਲੇ ਦਿਨ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਨ ਦਾ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ। ਹਾਂਜੀ, ਇਹ ਤਸਵੀਰਾਂ ਨੇ ਵਾਰਡ ਨੰਬਰ 46 ਤੋਂ ਚੋਣ ਲੜ ਰਹੇ, ਕਾਂਗਰਸ ਸੀਟ ਤੋਂ ਚੋਣ ਲੜ ਰਹੇ ਨਵਪ੍ਰੀਤ ਸਿੰਘ ਨਵੀ ਜੌੜਾ ਦੀਆਂ, ਜੋ ਕਿ ਵੱਖ-ਵੱਖ ਬਜਾਰਾਂ ਦੇ ਵਿੱਚ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ ਤੇ ਲੋਕਾਂ ਵੱਲੋਂ ਉਹਨਾਂ ਨੂੰ ਸਰੋਪੇ ਪਾ ਕੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ ਤੇ 21 ਤਰੀਕ ਵਾਲੇ ਦਿਨ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਉਣ ਦਾ ਵਿਸ਼ਵਾਸ ਵੀ ਦਿਵਾਇਆ ਜਾ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਜੇ ਕਿ ਕਿਸ ਤਰ੍ਹਾਂ ਲੋਕਾਂ ਦਾ ਪਿਆਰ ਜਿਹੜਾ ਹੈ ਉਹ ਮਿਲ ਰਿਹਾ ਹੈ। ਭੈਣਾਂ, ਬੀਬੀਆਂ ਜਿਹੜੀਆਂ ਨੇ ਉਹ ਵੀ ਨਵਪ੍ਰੀਤ ਸਿੰਘ ਨਵੀ ਜੌੜਾ ਦਾ ਸਵਾਗਤ ਕਰ ਰਹੀਆਂ ਨੇ, ਜੀ ਆਇਆਂ ਕਹਿ ਰਹੀਆਂ ਨੇ ਤੇ ਉਸ ਨੂੰ ਵਿਸ਼ਵਾਸ ਦਿਵਾ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨਵੀ ਜੌੜਾ ਨੂੰ ਵੋਟ ਪਾ ਕੇ ਕਾਮਯਾਬ ਬਣਾ ਕੇ ਭੇਜਾਂਗੇ।
ਆਓ ਪਹਿਲੋਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਮੇਰੇ ਵੱਡੇ ਭਰਾ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਉਪ ਪ੍ਰਧਾਨ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਵਾਰਡ ਨੰਬਰ 46 ਦੇ ਵਿੱਚ ਆਏ ਸੀ ਤੇ ਉਹਨਾਂ ਨੇ ਮੇਰੇ ਨਾਲ, ਦਾਸ ਨਵਪ੍ਰੀਤ ਸਿੰਘ ਨਵੀ ਜੌੜਾ, ਕੈਂਡੀਡੇਟ ਕਾਂਗਰਸ ਪਾਰਟੀ ਵੱਲੋਂ ਵਾਰਡ ਨੰਬਰ 46 ਦਾ, ਮੇਰੇ ਨਾਲ ਉਹਨਾਂ ਨੇ ਮਾਣਾ ਸਿੰਘ ਰੋਡ, ਢੋਲੀ ਮਹੱਲਾ, ਫੱਟ ਵਾਲੀ ਗਲੀ, ਗਲੀ ਮਦਨ ਲਾਲ ਭਾਟੀਆ, ਗਲੀ ਮਾਈ ਟੋਨੀ ਦੀ ਹਵੇਲੀ, ਹੋਰ ਵੀ ਜਿਹੜੀਆਂ ਗਲੀਆਂ ਮਾਣਾ ਸਿੰਘ ਰੋਡ ਤੇ ਪੈਂਦੀਆਂ, ਵਾਰਡ ਦੀਆਂ ਜਿਹੜੀਆਂ ਹੋਰ ਵੀ ਗਲੀਆਂ, ਪਰਾਗ ਦਾ ਚੌਂਕ, ਬਾਬਾ ਸਾਹਿਬ ਚੌਂਕ, ਪੰਜਾਬ ਸਿੰਘ ਗਲੀ, ਬਾਬਾ ਸਾਹਿਬ ਚੌਂਕ ਤੋਂ ਚੌਂਕ ਕਰੋੜੀ, ਕਰੋੜੀ ਚੌਂਕ ਤੋਂ ਚੌਂਕ ਮੰਨਾ ਸਿੰਘ ਤੱਕ ਮੇਰੇ ਨਾਲ ਤਕਰੀਬਨ 40 ਤੋਂ 50% ਜਿਹੜੀ ਆ ਵਾਰਡ ਘੁੰਮੀ ਆ। ਇੱਕ ਦਿਨ ਫੇਰ ਉਹ ਜਿਹੜਾ ਦੁਬਾਰਾ ਉਹਨਾਂ ਨੇ ਸਮਾਂ ਦੇਣਾ ਵਾ, ਬਾਕੀ ਰਹਿੰਦੀ ਵਾਰਡ ਵੀ ਉਹ ਮੇਰੇ ਨਾਲ ਆ ਕੇ ਇੱਥੇ ਡੋਰ ਟੂ ਡੋਰ ਹੋਣਗੇ। ਪਬਲਿਕ ਦਾ ਬਹੁਤ ਹੀ ਜ਼ਿਆਦਾ ਰਿਸਪੌਂਸ, ਬਹੁਤ ਹੀ ਜ਼ਿਆਦਾ ਪਿਆਰ, ਅਣਗਿਣਤ, ਜਿਹੜਾ ਸੋਚ ਤੋਂ ਵੀ ਪਰੇ ਕਾਂਗਰਸ ਪਾਰਟੀ ਨੂੰ ਪਿਆਰ ਮਿਲ ਰਿਹਾ, ਦਾਸ ਨੂੰ ਪਿਆਰ ਮਿਲ ਰਿਹਾ।
ਇਸ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ। ਜਿਹੜੀ ਗਲੀ 'ਚ ਆਪਾਂ ਜਾਈਏ, ਉਹ ਗਲੀ ਵਾਲੇ ਕਹਿੰਦੇ ਆ ਕਿ ਸੀਵਰੇਜ ਪ੍ਰਣਾਲੀ ਸਰਕਾਰ ਫੇਲ ਹੋ ਗਈ ਆ ਉਹਨੂੰ ਮੇਨਟੇਨ ਕਰਨ 'ਚ, ਸਟਰੀਟ ਲਾਈਟ ਨਹੀਂ ਜਗ ਰਹੀ, ਗੰਦੇ ਪਾਣੀ ਦੀ ਕੰਪਲੇਂਟ, ਹੋਰ ਵੀ ਅਣਗਿਣਤ ਕੰਪਲੇਂਟਾਂ। ਹੁਣੇ ਹੀ ਆਪਾਂ ਮਹੰਤ ਮੂਲ ਸਿੰਘ ਕਲੋਨੀ 'ਚੋਂ ਆਏ ਸੀ। ਉਹਨਾਂ ਨੇ ਇੱਕ ਡਾਕਟਰ ਇੰਦਰਬੀਰ ਸਿੰਘ ਨਿੱਝਰ, ਮਾਣਯੋਗ ਸਤਿਕਾਰਯੋਗ ਹੀ ਕਵਾਂਗਾ ਮੈਂ, ਮੌਜੂਦਾ ਆਮ ਆਦਮੀ ਪਾਰਟੀ ਦੇ ਐਮਐਲਏ, ਉਹਨਾਂ ਨੂੰ 7 ਫਰਵਰੀ 2024 ਨੂੰ 70 ਤੋਂ 80 ਬੰਦਿਆਂ ਦੇ ਸਾਈਨ ਕੀਤੇ ਹੋਏ ਕਲੋਨੀ ਦੇ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਪਾਣੀ ਗੰਦੇ ਦੀ ਸਮੱਸਿਆ ਦਾ। 10 ਮਹੀਨੇ ਬੀਤਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਕੰਮ ਨਹੀਂ ਕਰਾਇਆ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹ ਕਿਸ ਮੂੰਹ ਨਾਲ ਵੋਟਾਂ ਮੰਗਣ ਜਾਣਗੇ ਲੋਕ। ਲੋਕਾਂ ਦਾ ਗੁੱਸਾ ਵੋਟ ਦੇ ਰੂਪ ਦੇ ਵਿੱਚ ਇਹਨਾਂ ਦੇ ਖਿਲਾਫ ਨਿਕਲੇਗਾ ਤੇ ਦਾਸ ਨਵਪ੍ਰੀਤ ਸਿੰਘ ਨਵੀ ਜੌੜਾ ਵੱਡੀ ਲੀਡ ਨਾਲ ਇਹ ਸੀਟ ਜਿੱਤ ਕੇ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਦੀ ਝੋਲੀ ਪਾਏਗਾ। ਆਪਣੇ ਵਾਰਡ ਵਾਸੀਆਂ ਨੂੰ, ਜੋ ਮੇਰਾ ਪਰਿਵਾਰ ਆ, ਉਹਨਾਂ ਨੂੰ ਭਰੋਸਾ ਦਿਵਾਇਆ ਸੀ ਕਿ ਸਰਕਾਰ ਦੇ ਉਲਟ ਜਾ ਕੇ ਤੁਸੀਂ ਦਾਸ ਨੂੰ ਕੌਂਸਲਰ ਬਣਾਉਣ ਜਾ ਰਹੇ ਹੋ। ਸੋ ਜਿਹੜੀ ਇੱਜ਼ਤ, ਜਿਹੜਾ ਪਿਆਰ ਤੁਸੀਂ ਮੈਨੂੰ ਬਖਸ਼ਿਆ ਜਾਂ ਬਖਸ਼ ਰਹੇ ਹੋ, ਉਸ ਦਾ ਮੈਂ ਸਾਰੀ ਜ਼ਿੰਦਗੀ ਲਈ ਰਿਣੀ ਰਵਾਂਗਾ। ਸੋ ਕੌਂਸਲਰ ਬਣਦਿਆਂ ਨਾਲ ਹੀ ਪਹਿਲ ਦੇ ਆਧਾਰ ਤੇ ਸਾਰੇ ਕੰਮ ਜਿਹੜੇ ਆ ਉਹ ਹੋਣਗੇ। ਮੇਰੇ ਧਿਆਨ ਵਿੱਚ ਹੈ ਕਿਹੜੇ ਕਿਹੜੀ ਗਲੀ ਦਾ, ਕਿਹੜੇ ਕਿਹੜੇ ਬਾਜ਼ਾਰ ਦਾ ਕਿਹੜਾ ਕੰਮ ਹੈ, ਕਿਉਂਕਿ ਦਾਸ ਇਸੇ ਵਾਰਡ ਦਾ ਜੰਮਪਲ ਹੈ। ਜਦ ਕਿ ਦੂਸਰੇ ਪਾਸੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਉਹ ਪੈਰਾਸ਼ੂਟ ਰਾਹੀਂ ਵਾਰਡ ਦੇ ਬਾਹਰੋਂ, ਜਿਵੇਂ ਕਿ ਪਿਛਲੇ 5 ਸਾਲ ਪਹਿਲਾਂ ਮੌਜੂਦਾ ਕੌਂਸਲਰ ਰਿੰਕੂ ਨਰੂਲਾ ਜੀ ਆਏ ਸੀ, ਉਹਨਾਂ ਦੇ ਹੀ ਏਰੀਆ ਤੋਂ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਭੇਜਿਆ, ਉਹਨਾਂ ਦਾ ਹੀ ਰੂਪ ਇਹ ਵੀ ਨਹੀਂ ਲੱਭਣੇ, ਲੱਭੇ ਉਹ ਵੀ ਨਹੀਂ ਸੀ। ਸੋ ਇੰਨੀ ਬੇਨਤੀ ਹੈ ਕਿ ਜਿਹੜਾ ਪਿਆਰ ਮੈਨੂੰ ਵਾਰਡ ਵਾਸੀ ਦੇ ਰਹੇ ਆ, ਉਹ ਪਿਆਰ ਨੂੰ ਮੈਂ ਸੰਭਾਲ ਕੇ ਰੱਖਾਂਗਾ। ਸੋ ਇੰਨਾ ਵਿਸ਼ਵਾਸ ਦਿਵਾਵਾਂਗਾ ਕਿ ਪਹਿਲ ਦੇ ਆਧਾਰ ਤੇ ਸਾਰੇ ਕੰਮ ਹੋਣਗੇ।